ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਆਸ ਕਰਦੇ ਆਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆਂ। ਤੇ ਅੱਜ ਮੰਮੀ ਜੀ ਲੈ ਕੇ ਆਏ ਆ ਇੱਕ ਹੋਰ ਨਵੀਂ ਰੈਸਪੀ। ਤੇ ਦੱਸੋ ਫਿਰ ਮੰਮੀ ਜੀ, ਅੱਜ ਕਿਹੜੀ ਰੈਸਪੀ ਲੱਗੇ ਬਣਾਉਣ?
ਅੱਜ ਮੈਂ ਇਹੋ ਜਿਹੀ ਰੈਸਪੀ ਲੱਗੀ ਆ ਬਣਾਉਣ ਕਿ ਆਲੂ ਵਾਲੀ ਰੋਟੀ ਨੂੰ ਟਾਈਮ ਲੱਗਦਾ ਵਾ, ਤੇ ਇਹ ਜਿਹੜੀ ਰੋਟੀ ਆ ਮਿੰਟੋ ਮਿੰਟ ਤਿਆਰ ਹੋ ਜਾਂਦੀ ਆ, ਤੇ ਬੱਚਿਆਂ ਨੂੰ ਭਾਵੇਂ ਟਿਫਨ ਵਿੱਚ ਵੀ ਤੁਸੀਂ ਪਾ ਕੇ ਦੇ ਦਿਓ ਸਵੇਰੇ ਸਵੇਰ ਦੇ ਟਾਈਮ।
ਹੈਂ?
ਹਾਂ।
ਕਿਹੜੀ ਇਹੋ ਜਿਹੀ? ਮੰਮੀ, ਤੁਸੀਂ ਕਿੱਥੋਂ ਸੋਚਦੇ ਰਹਿੰਦੇ? ਮੈਨੂੰ ਵੀ ਔਨ the support ਹੀ ਦੱਸਦੇ ਆ ਵੀ ਅੱਜ ਆਹ ਬਣਾਉਣਾ, ਆਹ ਬਣਾਉਣਾ।
ਤੂੰ ਗਿਆ ਸੀ ਨਾ ਕੱਲ੍ਹ ਕਿਤੇ ਤੇ ਮੈਂ ਬਣਾ ਕੇ ਵੇਖੀ, ਮੈਂ ਸਬਜ਼ੀ ਬਣਾਈ ਸੀ ਨਾ ਆਲੂ ਦੀ।
ਅੱਛਾ, ਅੱਛਾ।
ਤੇ ਮੈਂ ਉਹ ਦੋ ਰੋਟੀਆਂ ਲਾਹ ਕੇ
ਮੰਮੀ ਨਾ ਵੈਸੇ, ਅੱਛਾ, ਐਕਸਪੈਰੀਮੈਂਟ ਕਰਦੇ ਰਹਿੰਦੇ ਫਿਰ ਤੁਸੀਂ, ਹੈ ਨਾ?
ਹਾਂ।
ਚਲੋ ਫਿਰ ਆ ਜਾਓ ਫਿਰ ਸਾਰੇ ਜਣੇ ਵੇਖੀਏ ਕਿਹੜੀ ਆ ਇਹੋ ਜਿਹੀ ਰੈਸਪੀ ਜਿਹੜੀ ਆਲੂ ਵਾਲੀ ਰੋਟੀ ਨੂੰ ਵੀ ਪਹਿਲਾਂ ਲੱਥਦੀ ਆ, ਹੈਂ? ਵੇਖਦੇ ਆ ਕੀ ਕਰਦੇ ਆ, ਕੀ ਨਾਮ ਆ ਰੈਸਪੀ ਦਾ, ਉਹ ਵੀ ਤੁਹਾਨੂੰ ਦੱਸਦੇ ਆ।
ਤੇ ਅੱਜ ਮੈਂ ਲਏ ਦੋ ਉਬਲੇ ਆਲੂ। ਅੱਛਾ। ਤੇ ਮੈਦਾ।
ਠੀਕ ਆ।
ਤੇ ਚਿੱਲੀ ਫਲੇਕਸ।
ਹਾਂਜੀ।
ਓਰੇਗੈਨੋ।
ਹਾਂਜੀ।
ਤੇ ਧਨੀਆ।
ਧਨੀਆ।
ਹਰਾ ਧਨੀਆ।
ਠੀਕ ਆ, ਹਰਾ ਧਨੀਆ। ਤੇ ਲਓ ਜੀ।
ਸਭ ਤੋਂ ਪਹਿਲਾਂ ਅਸੀਂ ਆਲੂਆਂ ਨੂੰ ਕਰਾਂਗੇ ਹਾਂ, ਏਦਾਂ ਕਰਾਂਗੇ ਨਾ।
ਮੈਸ਼। ਹਾਂਜੀ, ਹਾਂਜੀ।
ਇਹ 'ਚ ਜਿਹੜੀਆਂ ਜਿਹੜੀਆਂ ਗੁਠਲੀਆਂ ਹੁੰਦੀਆਂ ਨਾ, ਉਹ ਨਾ ਰਹਿਣਗੀਆਂ ਹਨਾ।
ਹਾਂਜੀ। ਤੇ ਇਹ ਆਲੂ ਉਬਲੇ ਹੋਏ ਆ, ਹਨਾ?
ਹਾਂ, ਤੇ ਦੋ ਹੀ ਆਲੂ ਲਏ ਆ ਮੈਂ।
ਥੋੜ੍ਹੀ ਚੀਜ਼ ਬਣਾਉਣੀ ਮੰਮੀ ਆਂਹਦੇ।
ਹਾਂ।
ਨਹੀਂ, ਵਧੀਆ ਚੀਜ਼ ਵਾ, ਕਿਉਂਕਿ ਹੁਣ ਵੈਸੇ ਨਾ ਆਹ ਜਿੱਦਾਂ ਹੁਣ ਮੈਦੇ ਵਾਲੀਆਂ ਚੀਜ਼ਾਂ, ਹੁਣ ਮੈਦਾ ਲਿਆ ਆਪਾਂ, ਹਨਾ, ਇਹ ਅਸੀਂ ਇਹ ਨਹੀਂ ਕਹਿੰਦੇ ਵੀ ਨਾ ਖਾਓ, ਖਾਓ ਜ਼ਰੂਰ, ਪਰ ਕੁਆਂਟਿਟੀ ਦੇ ਹਿਸਾਬ ਨਾਲ ਖਾਓ, ਜਿੱਦਾਂ ਥੋੜ੍ਹੀ ਚੀਜ਼, ਹਨਾ ਮੰਮੀ ਜੀ? ਕਿਉਂਕਿ ਥੋੜ੍ਹੀ ਚੀਜ਼ ਤੇ ਆਪਣੇ ਸਰੀਰ ਨੂੰ ਵੰਡਿਆ ਹੀ ਖਾਧੀ ਜਾਂਦੀ। ਹੁਣ ਜਿੱਦਾਂ ਅਸੀਂ ਦੋ ਹੀ ਆਲੂ ਲਏ ਆ, ਹਨਾ, ਤੇ ਆਪਾਂ ਦੋ ਹੀ ਜਾਣੇ ਆ।
ਹਾਂ।
ਤੇ ਚਲੋ ਥੋੜ੍ਹੀ ਚੀਜ਼ ਖਾਧੀ ਜਾਂਦੀ, ਜਦੋਂ ਜ਼ਿਆਦਾ ਚੀਜ਼ ਖਾਈਏ ਨਾ, ਫੇਰ ਜਿਹੜਾ ਆਪਣੇ ਸਰੀਰ ਦੇ ਉੱਤੇ ਪ੍ਰਭਾਵ ਪੈਂਦਾ ਵਾ, ਜੇ ਅਸੀਂ ਜ਼ਿਆਦਾ ਖਾਈਏ, ਹਨਾ। ਤੇ ਇਸ ਕਰਕੇ ਇਹ ਨਹੀਂ ਕਿ ਛੱਡ ਹੀ ਦਿਓ ਤੁਸੀਂ ਸਭ ਕੁਝ ਖਾਣਾ, ਕੁਆਂਟਿਟੀ ਘੱਟ ਕਰੋ, ਕੁਆਲਿਟੀ ਵੱਧ ਰੱਖੋ।
ਹਾਂ।
ਹਾਂਜੀ। ਤੇ
ਬਸ ਇਹਨਾਂ ਨੂੰ ਕਰ ਲਿਆ ਗ੍ਰਾਈਂਡ।
ਇਹਨਾਂ ਨੂੰ ਹੁਣ ਕਰਤਾ ਗ੍ਰਾਈਂਡ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਨਾਲ ਦੀ ਨਾਲ ਦੱਸਦੇ ਆਂ ਕੀ ਕਰਨਾ ਵਾ। ਤੇ ਰੈਸਪੀ ਦਾ ਕੋਈ ਨਹੀਂ, ਨਾਮ ਹੀ ਦੱਸਦੇ ਆਂ ਤੁਹਾਨੂੰ ਵੀ ਰੈਸਪੀ ਦਾ ਨਾਂ ਕੀ ਆ। ਤੇ ਚਲੋ।
ਤੇ ਇਹਦੇ ਵਿੱਚ ਪਾਵਾਂਗੇ ਅਸੀਂ ਮਸਾਲੇ।
ਅੱਛਾ, ਇਹਦੇ ਵਿੱਚ ਪਹਿਲਾਂ ਮਸਾਲੇ ਪੈਣੇ ਹਨਾ?
ਹਾਂ।
ਕਿਹੜੇ ਕਿਹੜੇ ਪਾਉਣੇ ਮਸਾਲੇ, ਇਹ ਵੀ ਦੱਸੋ ਹੁਣ ਤੁਸੀਂ।
ਤੇ ਨਮਕ ਸਭ ਤੋਂ ਪਹਿਲਾਂ।
ਠੀਕ ਆ, ਨਮਕ।
ਤੇ ਥੋੜ੍ਹਾ ਜਿਹਾ ਪਾਵਾਂਗੇ ਮਸਾਲਾ।
ਗਰਮ ਮਸਾਲਾ?
ਹਾਂ।
ਠੀਕ ਆ ਜੀ।
ਤੇ ਥੋੜ੍ਹੀ ਜਿਹੀ ਲਾਲ ਮਿਰਚ।
ਠੀਕ ਬਾਬਾ, ਥੋੜ੍ਹੀ, ਕਿਉਂਕਿ ਉਹ ਚਿੱਲੀ ਫਲੇਕਸ ਵੀ ਹੈਗੇ ਨਾ।
ਹਾਂ, ਤਾਂ ਕਰਕੇ ਮੈਂ ਥੋੜ੍ਹੀ ਪਾਈ ਹੈ ਨਾ। ਤੇ ਇਹਦੇ ਵਿੱਚ ਪਾਵਾਂਗੇ ਓਰੀਗੈਨੋ। ਤੇ ਚਿੱਲੀ ਫਲੇਕਸ।
ਇਹਨਾਂ ਦਾ ਆਪਣਾ ਟੇਸਟ ਹੁੰਦਾ ਵਾ, ਸਾਡੀ ਦੂਸਰੀ ਕੁੱਟੀ ਹੋਈ ਮਿਰਚ ਦਾ ਆਪਣਾ।
ਤੇ ਹਰਾ ਧਨੀਆ।
ਲਓ ਜੀ, ਧਨੀਆ ਤੇ ਚਾਰ ਚੰਨ ਲਾ ਦਿੰਦਾ ਹਰ ਚੀਜ਼ ਨੂੰ।
ਸਵਾਦ ਵੀ ਬਹੁਤ ਚੀਜ਼ ਬਣਦੀ ਆ। ਤੇ ਇਹ ਚ ਪਾਵਾਂਗੇ ਨਾਲ ਹੀ ਮੈਦਾ।
ਚਲੋ ਜੀ।
ਠੀਕ ਹੈ। ਤੇ ਇਹਨੂੰ ਅਸੀਂ ਏਦਾਂ ਕਰਕੇ ਨਾ ਰਲਾ ਲਾਂਗੇ, ਮੈਦੇ ਨੂੰ ਵਿੱਚੇ ਹੀ ਗੁੰਨ੍ਹਣਾ ਵਾ।
ਅੱਛਾ, ਮੈਦੇ ਨੂੰ ਵਿੱਚ ਹੈ ਨਾ, ਸਾਰੀਆਂ ਚੀਜ਼ਾਂ ਮਿਕਸ ਕਰਨੀਆਂ ਆਲੂਆਂ 'ਚ।
ਹਾਂ, ਤੇ ਪਾਣੀ ਜਦੋਂ ਲੋੜ ਹੋਵੇ ਉਦੋਂ ਹੀ ਪਾਉਣਾ ਵਾ।
ਹਾਂ, ਠੀਕ ਆ।
ਲਓ ਜੀ, ਮਿਕਸ ਕਰਤਾ ਜੀ ਸਾਰਾ ਕੁਛ। ਤੇ ਹੁਣ ਇਹਨੂੰ ਪਾਣੀ ਪਾ ਕੇ ਗੁੰਨਾਂਗੇ।
ਥੋੜਾ ਥੋੜਾ ਪਾਣੀ ਪਾਵਾਂਗੇ
ਉਸ ਤੋਂ ਪਹਿਲਾਂ ਇਹ ਆ ਕਿ ਸਾਰੀਆਂ ਜਿੱਦਾਂ ਮਿਰਚਾਂ ਵਗੈਰਾ ਹੋਈਆਂ, ਮਸਾਲੇ ਵਗੈਰਾ ਹੋਏ, ਏਦਾਂ ਮਿਕਸ ਹੋ ਜਾਣਗੇ ਨਾ। ਹਾਂ। ਜੇ ਪਾਣੀ ਪਾਤਾ ਫਿਰ ਇੱਕੋ ਪਾਸੇ ਰਹਿ ਜਾਣੇ। ਏਦਾਂ ਵੀ ਹੈਗਾ ਨਾ ਮੰਮੀ?
ਨਹੀਂ, ਨਹੀਂ। ਹਾਂ। اوہ میں نا آلو ڈئی آں نا کرن، فیر جنا سانوں لوڑ ہوگی اونا پانی پاواں گے نا۔
ٹھیک، ٹھیک، ٹھیک۔ تے ضرور سارے جنے ٹرائی کر کے تے دیکھیو، ٹھیک آ۔ پہلاں اسیں کر لئیے ٹرائی۔
بہت ودھیا ریسپی آ۔
ہاں جی۔
تے کھان چ وی سواد وا تے بناؤن چ وی سواد وا، ہے نا؟
ہاں جی، ایہہ تے ہے۔
تے تھوڑا جیہا پانی پاواں گے۔
اچھا، تھوڑا تھوڑا پانی پا کے تے فیر گنھنا ایہنوں، ہے نا؟
جنا کو پانی پینا، اونا کو پاؤنا۔
ٹھیک۔ لو جی، ایہہ ہو گیا جی آٹے وانگوں، ہے نا؟ ہاں۔ جداں آٹا گنھی دا وا۔
تے ایداں گن لاں گے۔
ہاں جی۔
باقی مرچ مُرچ ہری جے پاؤنی ہووے، تسیں اپنے سواد انوسار پا سکدے آ۔
ہاں جی، آپاں تے فیر تہانوں پتا ای آ جی، چلی فلیکس وی پا لئے تے ریڈ چلی پاؤڈر وی پا لیا۔ اس کر کے آپاں ہری مرچ سکپ کرتی ہے نا۔
ہاں۔
اچھا، ایہنوں ممی جی فیر کنی کو دیر واسطے ایداں جیہڑا وا گنھنا؟
ایہنوں گن کے ملائم کر لینا۔ اچھا۔ جداں آٹا گنھی دا۔
ٹھیک، ٹھیک آ۔
تھوڑا جیہا میں اکو ہتھ نال گنھی جان ڈئی آں۔
ودھیا، نالے تھوڑی چیز۔ ہاں۔ تے نالے ٹائم ٹو ٹائم کھادی جاندی اے، ایویں پئی رہندی بعد وچ، ہے نا۔ تے ایہدے نالوں چنگا کہ اونی چیز بناؤ، نالے تھوڑی چیز سواد وی لگدی آ۔ جدوں زیادہ بنا لئیے فیر سواد نہیں لگدی چیز۔
اسیں ہن گھر دو جنے آں، امن چل گئی آ۔
امن چل گئی اج۔
تے امن نے ویسے وی نہیں ایہہ چیزاں دینیاں، اج ٹھیک نہیں امن۔
امن ٹھیک نہیں آ۔
بخار چڑھدے امن۔
پتا نہیں کی ہویا امن نوں، دوائی وی لے کے دتی پر فرق فیر وی بہت جیہڑا ہے نا۔ ہاں۔ اجے وی کہندی آ کہ میں ہور طرح مینوں ہوندا رہندا۔
ہفتہ ہو گیا میں ایہنوں کدی ہے نا تلی چیز نہیں دتی ہیگی۔
روٹی نہیں پچن ڈئی اوہنوں۔
سمپل روٹی دئی دی آ۔ نہیں، ہن تے ویسے کہندی میں ٹھیک واں۔
ہیں؟
ہن تے کہندی میں ٹھیک واں۔
اچھا، کہندی ٹھیک آ۔
ہن پتا کی آہندی آ؟ ہن آہندی مینوں بار بار بھکھ لگدی آ۔
<laughs> چل ودھیا، نالے سکی جیہی ہیگی آ، نالے کھاؤ پیوگی تے فیر ای آ، ہے نا؟ اچھا، آٹا گجھ گیا ہے نا؟ تے ادھا کم ہو گیا۔
آٹا گجھ گیا تے آلو نوں اسیں دیندے آں ڈھک، ڈھک دیندے آں نا ذرا کو۔
ٹھیک آ۔
تے فیر اسیں اچھا، ایہنوں ایدھر کردے آں نا تیاری لاہن دی۔
ٹھیک آ۔
ٹھیک اے۔
ٹھیک آ جی۔ تے لو جی، ایدھر گیس رکھ لیا وا، گیس رکھ لیا کہنا، توا رکھ لیا وا گیس اپر۔ تے ایدھر لگے آ ممی جی ہن پیڑا لین، ہے نا؟
ہاں۔
تے ایہہ ویڈیو ولاگ دے وچ جیہڑا تھوڑا جیہا ٹائم لگا تہانوں دس دیاں، نہیں تے ایہنوں اینا ٹائم نہیں لگدا، میں آپ حیران آں۔ صرف آلو ای بالنے ہوندے آ، ہے نا؟ اوس توں بعد نہ ایہدے وچ پیاز پینے تے نہ کجھ۔ سمپل ای ہور۔
جیہا وا۔ تے چھیتی بنن والا۔
تے نالے ایداں لگنا وا، مینوں لگن ڈیا وی ایداں دا لگنا جداں نا اوہ نان نہیں ہوندے، ہے نا ممی؟ باقی کوئی نہیں۔
بہت سواد لگا سی کل۔
ہیں؟ ہاں۔ ممی فیر پہلاں پہلاں ای جیہڑے کھا لیندے ساڈے توں مگروں ای۔
تے دیکھ سکدے او جی، ایدھر روٹی ویلن لگ پئے آ۔
ایہنوں ویلنا ای پتلا وا۔
اچھا اچھا، پورا پتلا ویلنا ایہنوں۔
ہاں، کیونکہ میدا وا نا۔
ہاں جی، ہاں جی۔ ایہنے کیہڑا ٹٹنا، جنا مرضی ویلی جاؤ۔ ہے کہ نہیں ممی؟ چلو جی، کجھ چر وچ ای بن کے ریڈی ہو جانا، فیر تہانوں جیہڑا وا دکھالدے آں انٹرفیس، نالے ٹیسٹ وی دکھالدے کیویں دا ہوندا ایہدا۔
اک ہور ویل لیندے آں نا۔
ہاں جی۔
آلو پائے آ نا، تاں کر کے نا پولے پولے بننے آ۔
تے جیہڑے بچے جداں کئی واری نہیں کھاندے، ویسے آلو والی روٹی تے ساریاں دی فیورٹ ای ہوندی آ، ہے نا ممی؟
ہاں۔
پر ایہہ آ کہ کئی بچے فیر وی ضد کردے آ تے آہ چٹی چٹی روਟੀ ویکھ کے تے ضرور کھان گے نا، ہے کہ نہیں؟
ایہہ کھان چ سواد وی لگدی اے۔
ہاں جی، لو جی، چیک کرو، ہے نا۔ ہن تہانوں ٹیسٹ وی دسدے آں، اک ہور لتھ جاوے۔ روٹی بن کے ریڈی ہو گئی آ، دیکھ سکدے او تسیں۔ تے ہن تہانوں ਟੇਸਟ دکھاؤندے آں جی، ایہدا ਟੇਸਟ جیہڑا وا کیویں دا وا، ٹھیک آ۔ تے باقی اج گھر امن ہے نہیں آ، تے اس طریقے نال فون پھڑ کے تے فیر ای ਟੇਸਟ دسنا پینا وا تہانوں۔ تے ممی جی ہن لاہن ڈئے آ، ہن سانوں آپ ای کرنا پینا، ہے نا۔ باقی چلو فیر ਟੇਸਟ دسیے تہانوں، ہیں۔ ملائم ای بڑی لگن ڈئی ممی جی پھڑن چ۔ ہیں۔ تے یار ਟੇਸਟ آ۔
اک بُرکی ہور کھا کے ویکھ۔
نہیں، سچی ਟੇਸਟ آ۔ دہی توں بناں کھاندے آں، کیونکہ فیر ایہدا ਟੇਸਟ دا پتا لگوگا نا، ہے نا؟ کیوں وی؟
مینوں پتا ایہدا کداں دا کل ਟੇਸਟ لگا سیگا۔ جس طرح نا آلو والے نان ہوندے آ نا، ایداں دا۔
میں وی ایہو کہن لگا سی ہنے اجے۔ تے واقعی یار ایہو جیہا ای آ ਟੇਸਟ، جس طرح اپنے آلو والے نان نہیں ہوندے، بالکل اوویں ای۔ تے اتوں لگی آ بھکھ تے جی کردا وا ہن کھائی جاواں، کھائی جاواں۔ تے آہ لو چیک کرو، ہے نا، چلی فلیکس، اوریگانو، اوہناں دا جیہڑا وا فلیور بڑا ای گھینٹ آؤن ڈیا وا، ਟੇਸਟ ਆਉਣ ਡਿਆ۔
اک دھنیے دا، ہے نا۔
یار چیز بڑی ودھیا سچی۔ ਮੰਮੀ، کھا کے ویکھو تسیں وی۔
آلو والی روٹی تے اسیں پیاز وی پا لئی دے آ نا، تے ایہہ پیازاں توں جیہڑی بغیر بنائی آ۔
میں کھواؤنا واں۔ بہت ਟੇਸਟ لگن ڈیا۔ ممی جی نے تے ویسے پہلاں وی ਟੇਸਟ کیتا۔
کردے پئے۔
تے ਰੈਸਪੀ دا تہانوں پتا لگ گیا، ٹھیک آ۔ ہن تسیں سارے جنے ضرور ਟਰਾਈ کریو۔ جداں سویرے بچے سکول جاندے آ، ਟਾਈਮ ہو جاندا وا، ہے نا، یا اپنے ਘਰ ਦੇ ਕਈ ਜੋਬ ਕਰਦੇ ਆ ਜਾਂ ਕਿਤੇ ਜਾਂਦੇ ਆ ਛੇਤੀ, ਤੇ ਇਹ ਚੀਜ਼ ਬੜੀ ਵਧੀਆ ਵਾ। ਆਲੂਆਂ ਵਿੱਚ ਓਰੀਗੈਨੋ, ਚਿੱਲੀ ਫਲੇਕਸ, ਧਨੀਆ, ਨਾ ਪਿਆਜ਼ ਪਾਉਣਾ ਨਾ ਕੋਈ, ਮਸਾਲਾ ਪਾ ਲਓ ਥੋੜ੍ਹਾ ਜਿਹਾ ਤੇ that's it, ਕੰਮ ਬਣ ਜਾਂਦਾ ਹਨਾ। ਤੇ ਜਰੂਰ ਟਰਾਈ ਕਰਿਓ। ਬਾਕੀ ਮੈਂ ਇੱਕ ਚੀਜ਼ ਹੋਰ ਕਹਿਣਾ ਵਾਂ, ਜਿੱਦਾਂ ਨਾ ਸਾਨੂੰ ਕਮੈਂਟ ਕਰਦੇ ਰਹਿੰਦੇ ਆ ਕਿ ਤੁਸੀਂ ਸਾਰੇ ਜਾਣੇ, ਚਲੋ ਵਧੀਆ ਚੀਜ਼ ਤੁਸੀਂ ਐਡਵਾਈਸ ਦਿੰਦੇ ਆ ਕਿ ਤੇਲ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਹਾਂਜੀ, ਸਾਨੂੰ ਪਤਾ ਵਾ ਨਹੀਂ ਖਾਣੀਆਂ ਚਾਹੀਦੀਆਂ, ਪਰ ਹੁਣ ਜਿਹੜੀ ਚੀਜ਼ ਵਿੱਚ ਤੇਲ ਲੱਗਣਾ ਵਾ ਜਾਂ ਜਿੱਦਾਂ ਹੋਣਾ, ਉਹ ਤੇ ਹੋਣਾ ਹੀ ਆ। ਬਾਕੀ ਇਹ ਆ ਕਿ ਆਪਾਂ ਬਹੁਤਾ ਤਲਿਆ ਨਹੀਂ ਖਾਂਦੇ ਹੈਗੇ। ਜੇ ਅਸੀਂ ਤੇਲ ਲਾਉਂਦੇ ਵੀ ਆ ਜਾਂ ਰਿਫਾਈਂਡ ਕਿਤੇ ਲਾਉਂਦੇ ਵੀ ਆ ਤੇ ਉਹ ਘਰ ਦੀਆਂ ਚੀਜ਼ਾਂ ਦੇ ਉੱਪਰ ਹੀ ਲਾਉਂਦੇ ਆ, ਕੋਈ ਇੰਨਾ ਇਫੈਕਟ ਨਹੀਂ ਕਰਦਾ, ਠੀਕ ਆ। ਜਿਹੜਾ ਡੇਲੀ ਖਾਣਾ ਨਾ, ਡੇਲੀ ਫਾਸਟ ਫੂਡ ਹੋ ਗਿਆ, ਡੇਲੀ ਤੇਲ ਖਾਣਾ, ਉਹ ਜ਼ਿਆਦਾ ਇਫੈਕਟ ਕਰਦਾ ਵਾ। ਜਿੱਦਾਂ ਮੈਂ ਨਾ ਇੱਕ ਟ੍ਰੇਨਰ ਕੋਲੋਂ ਸੁਣਿਆ ਸੀ, ਉਹ ਕਹਿੰਦੇ ਸੀ ਕਿ ਚੀਜ਼ ਨੂੰ ਕੁਆਂਟਿਟੀ ਦੇ ਹਿਸਾਬ ਨਾਲ ਖਾਓ, ਕੁਆਲਿਟੀ ਦੇ ਹਿਸਾਬ ਨਾਲ। ਕੁਆਲਿਟੀ ਹੋਵੇ ਤੇ ਕੁਆਂਟਿਟੀ ਦੇ ਹਿਸਾਬ ਨਾਲ। ਜਿੱਦਾਂ ਮਤਲਬ ਜੇ ਹੁਣ ਪੀਜ਼ਾ ਖਾਣਾ ਵਾ, ਪੀਜ਼ਾ ਹੈ ਤੇ ਸਿਹਤ ਲਈ ਮਾੜਾ ਵਾ, ਪਰ ਜੇ ਆਪਾਂ, ਚਲੋ ਮਨ ਕਰਦਾ ਹੀ ਆ ਹਰੇਕ ਬੰਦੇ ਦਾ ਹਨਾ, ਤੇ ਜੇ ਖਾਣਾ ਤੇ ਇੱਕ ਸਲਾਈਸ ਬੜਾ ਵਾ ਉਹਦਾ, ਠੀਕ ਆ। ਇੱਕ ਸਲਾਈਸ ਇੰਨਾ ਇਫੈਕਟ ਨਹੀਂ ਕਰਦਾ ਜਿੰਨਾ ਪੰਜ ਛੇ ਸਲਾਈਸ ਕਰਨੇ ਜਿਨ੍ਹਾਂ ਨੇ। ਤੇ ਟੇਸਟ ਦੇ ਅਕੋਰਡਿੰਗ ਜਾਂ ਸਵਾਦ ਵਾਸਤੇ ਜਿਹੜਾ ਹੁੰਦੀਆਂ ਵਾ ਇਹ ਚੀਜ਼ਾਂ ਸਾਰੀਆਂ ਸਵਾਦ ਅਨੁਸਾਰ ਹੀ ਆ, ਠੀਕ ਆ। ਖਾਣ ਨੂੰ ਵੀ ਸਵਾਦ ਲੱਗਣ ਤੇ ਉਹ ਸਵਾਦ ਸਵਾਦ ਵਿੱਚ ਹੀ ਜ਼ਿਆਦਾ ਖਾਧਾ ਜਾਂਦਾ ਵਾ। ਚੀਜ਼ ਨੂੰ ਭਾਵੇਂ ਖਾਓ ਡੇਲੀ, ਠੀਕ ਆ। ਉਹ ਟ੍ਰੇਨਰ ਨੇ ਮੈਨੂੰ ਇਹ ਗੱਲ ਦੱਸੀ ਵੀ ਖਾਓ ਭਾਵੇਂ ਡੇਲੀ, ਕੁਆਂਟਿਟੀ ਘੱਟ ਕਰ ਦਿਓ ਉਹਦੀ। ਜਿੱਥੇ ਤੁਸੀਂ ਇੰਨੀ ਖੰਡ ਖਾਂਦੇ, ਉੱਥੇ ਇੰਨੀ ਕਰ ਦਿਓ, ਠੀਕ ਆ। ਜਿੱਥੇ ਤੁਸੀਂ ਪੰਜ ਸਲਾਈਸ ਖਾਂਦੇ ਪੀਜ਼ੇ ਦੇ, ਉੱਥੇ ਇੱਕ ਕਰ ਦਿਓ ਤੇ ਆਪੇ ਸੈੱਟ ਰਹਿਣਾ ਸਰੀਰ, ਕੋਈ ਇੰਨਾ ਇਫੈਕਟ ਨਹੀਂ ਕਰਦਾ। ਜਦੋਂ ਜ਼ਿਆਦਾ ਚੀਜ਼ ਖਾਣੀ ਫਿਰ ਬਿਮਾਰ ਹੀ ਹੋਣਾ ਬੰਦੇ ਨੇ। ਸੋ ਇਸ ਕਰਕੇ ਆਪਾਂ ਜਿਹੜਾ ਵਾ ਤਲਿਆ ਚੀਜ਼ਾਂ ਜਿਹੜੀਆਂ ਬਾਹਰ ਦੀਆਂ ਘੱਟ ਹੀ ਖਾਂਦੇ ਆ, ਬਹੁਤੀਆਂ ਖਾਂਦੇ ਨਹੀਂ ਆ, ਤੇ ਘਰੇ ਜੇ ਖਾਈਏ ਤੇ ਘਰੇ ਵੀ ਹੈਲਦੀ ਬਣਾਈ ਦਾ ਸਾਰਾ ਕੁਝ ਤੇ ਉਹਦੇ ਉੱਪਰ ਹੀ ਜਿਹੜਾ ਆਇਲ ਵਗੈਰਾ ਲਾਈ ਦਾ ਹਨਾ। ਚਲੋ ਠੀਕ ਆ ਜੀ, ਫਿਰ ਜੇ ਤੁਹਾਨੂੰ ਵਧੀਆ ਲੱਗਾ ਹੋਊਗਾ ਵਲੋਗ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਐਦਾਂ ਦੀਆਂ ਛੋਟੀਆਂ-ਛੋਟੀਆਂ ਰੈਸਪੀਆਂ, ਸੌਖੀਆਂ ਤਰੀਕੇ ਨਾਲ ਬਣਾਉਣ ਨੂੰ ਰੈਸਪੀਆਂ ਵੇਖਣ ਨੂੰ ਜਿਹੜਾ ਵਾ ਚੈਨਲ ਨੂੰ ਫੋਲੋ ਜਰੂਰ ਕਰ ਲਿਓ, ਠੀਕ ਆ। ਚੰਗਾ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।